ਦੱਸਾਂ? ਹੂੰ, ਦੱਸਾਂ ਦੱਸਾਂ ਦੱਸਾਂ, ਬੋਲ, ਮੰਗ ਸੌਰੀ ਵੀਡੀਓ 'ਚ।
ਸਾਰੇ ਓ ਇਹ ਚਾਹ ਨਹੀਂ ਮੈਂ ਬਣਾਉਂਦੀ ਸੀ।
11:30 ਹੋ ਗਏ, ਹੋਰ 2 ਵਜੇ ਤਾਂ ਨਹੀਂ ਪੀਣੀ ਤਾਂ ਦੂਜੀ ਚਾਹ ਹੋ ਜਾਊਗੀ।
ਲੈ ਯਾਰ ਵੇਖ, ਮੈਂ ਝਾੜੂ ਕੱਢਣਾ ਜੇ, ਮੇਰਾ ਕੰਮ ਪਤਾ ਕਿੰਨਾ ਪਿਆ ਗਾ।
ਤੂੰ ਝਾੜੂ ਨਿਕਲਦੇ ਰਹਿਣਗੇ, ਤੂੰ ਆਇਆ ਕਰ, ਚਾਹ ਬਣਾ ਕੇ ਪਿਆ ਮੈਨੂੰ, ਮੇਰਾ ਸਿਰ ਦੁਖੀ ਜਾਂਦਾ। ਨਾਲੇ ਮੈਂ ਕੋਈ ਜ਼ਰੂਰੀ ਗੱਲ ਵੀ ਕਰਨੀ ਤੇਰੇ ਨਾਲ।
ਮੈਂ ਬਾਅਦ ਚ ਗੱਲ ਕਰੂੰਗਾ, ਪਹਿਲਾਂ ਚਾਹ ਬਣਾ ਲਾ। ਤੁਸੀਂ ਬਣਾ ਲਓ, ਤੁਰੇ ਫਿਰਦੇ, ਚਾਹ ਤਾਂ ਬਣਾ ਲਾ।
ਓ ਯਾਰ, ਆਹ ਤਾਂ ਹਾਲ ਆ ਤੇਰਾ। ਚਾਹ ਬਣਾ, ਤੂੰ ਤਾਂ ਮੇਰੇ ਤੋਂ ਕੰਮ ਭਾਲਦੀ ਸਾਰੇ। ਆਹ ਜਾਣ ਕੇ ਮੈਂ ਚਾਦਰਾਂ ਜਿਹੀਆਂ ਮਾੜੀਆਂ ਝਾੜ ਕੇ ਤੇ ਕਿ ਤੂੰ ਚਾਹ ਬਣਾ ਲਾ, ਕਿ ਤੂੰ ਬਿਸਤਰੇ ਇਕੱਠੇ ਕਰ ਦੇ, ਸਾਰੇ ਕੰਮ ਤੂੰ ਮੇਰੇ ਤੋਂ ਕਰਾਉਣੀ।
ਲਿੱਸਾ ਤਾਂ ਆਇਆ ਨਹੀਂ।
ਲਿੱਸਾ ਨਹੀਂ ਹੋਇਆ, ਇਹ ਨਹੀਂ ਗੱਲ ਵੀ ਤੂੰ ਮੇਰੇ ਤੋਂ ਸਾਰੇ ਕੰਮ ਭਾਲਦੀ ਆ।
ਮੈਂ ਰਸਤਾ ਨਹੀਂ ਬਣਦੀ ਚਾਹ, ਮੈਂ ਨਹੀਂ ਬਣਾਉਂਦੀ। ਮੇਰਾ ਕੰਮ ਬੜਾ ਪਿਆ ਕਰਨਾ, ਮੈਂ ਝਾੜੂ ਕੱਢਣਾ, ਭਾਂਡੇ ਮਾਂਜਣੇ, ਲੈ ਕੱਪੜੇ ਵੀ ਧੋਣੇ ਆ।
ਐ ਜਵਾਬ ਨਹੀਂ ਦੇਈਦਾ ਹੁੰਦਾ ਕੰਮ ਕਰਦਾ। ਕੋਈ ਨਹੀਂ, ਚਾਹ ਤੇ ਕਿੰਨਾ ਕੁ ਟਾਈਮ ਲੱਗਦਾ?
ਮੈਨੂੰ ਨਹੀਂ ਪਤਾ।
ਆ ਜਾ, ਚਾਹ ਬਣਾ ਕੇ ਲਿਆ ਕਰਾਂ, ਦੋ ਕੱਪ ਚਾਹ ਬਣਾ ਕੇ ਲਿਆ। ਇੱਕ ਮੈਂ ਤੇਰੇ ਨਾਲ ਹੋਰ ਜ਼ਰੂਰੀ ਗੱਲ ਕਰਨੀ ਉਰੇ ਆ।
ਮੈਂ ਨਹੀਂ ਜ਼ਰੂਰੀ ਗੱਲ ਕਰ।
ਉਹ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਇਹ ਕਰਨਾ ਵੀ ਮੇਰੇ ਕੋਲ ਨਾ ਹੁਣ ਤੈਨੂੰ ਪਤਾ ਵੀ ਆ ਮੇਰੇ ਕੋਲ ਮੋਬਾਈਲ ਆ, ਰਬੜਾਂ ਚੜੀਆਂ ਹੋਈਆਂ, ਭੈੜਾ ਲੱਗਦਾ ਜਦੋਂ ਮੈਂ ਕਿਤੇ ਰਿਸ਼ਤੇਦਾਰੀ 'ਚ ਜਾਂਦਾ ਨਾ, ਤੇ ਸੱਚੀ ਮੈਨੂੰ ਤਾਂ ਫੋਨ ਆ ਜੇ ਤਾਂ ਮੈਨੂੰ ਤਾਂ ਸ਼ਰਮ ਜਿਹੀ ਆਉਣ ਲੱਗ ਜਾਂਦੀ, ਮੇਰਾ ਦਿਲ ਐਂ ਕਰਨ ਲੱਗ ਜਾਂਦਾ ਵੀ ਯਾਰ ਬੇਇੱਜ਼ਤੀ ਹੋਊਗੀ।
ਰਵਣਾ ਚੜੀਆਂ ਭੈਣੀਆਂ ਲਾ ਦੇ।
ਹੈਂ, ਤੇ ਹੋਰ ਰਬੜਾਂ ਚੜੀਆਂ, ਰਬੜਾਂ ਢੱਕਣ ਡੁੱਗ ਪੈਂਦਾ ਇਹਦਾ।
ਤੇ ਰਬੜਾ ਲਾ ਦੇ।
ਹੁਣ ਮੈਂ ਵਿਖਾਉਣ ਤਾਂ ਲੱਗ ਗਿਆ ਵੀਡੀਓ ਦੇ ਵਿੱਚ, ਪਰ ਮੈਨੂੰ ਯਾਰ ਸ਼ਰਮ ਜਿਹੀ ਆਉਂਦੀ ਹੈ। ਕਈ ਵਾਰੀ ਕਿਤੇ ਮੈਂ ਜਾ ਵੜਦਾ ਨਾ ਤੇ ਮੈਨੂੰ ਐ ਸ਼ਰਮ ਜਿਹੀ, ਬੇਇੱਜ਼ਤੀ ਆਉਂਦੀ ਯਾਰ ਵੀ ਮੇਰੇ ਕੋਲ ਇਹੋ ਜਿਹਾ ਮੋਬਾਈਲ ਟੁੱਟਿਆ ਆ।
ਮਸਕੇ ਨਾ ਲਾ, ਮੈਨੂੰ ਚਾਹ ਪਿਆ।
ਮਸਕੇ ਨਹੀਂ ਲਾ, ਤੂੰ ਮੈਨੂੰ ਚਾਹ ਬਣਾ ਕੇ ਪਿਆ ਤੇ ਮੈਨੂੰ ਮੋਬਾਈਲ ਲੈ ਕੇ ਆਉਣਾ, ਮੇਰੇ ਨਾਲ ਚੱਲੇਂਗੀ?
ਜੇ ਤੂੰ ਮੈਨੂੰ ਚਾਹ ਬਣਾ ਕੇ ਪਿਆ ਦੇ ਨਾ ਫੇਰ ਜਾ।
ਹਾਂ, ਨਹੀਂ ਨਹੀਂ, ਐ ਨਹੀਂ, ਤੂੰ ਮੇਰੇ ਨਾਲ ਚੱਲ, ਨਾਲੇ ਮੋਬਾਈਲ ਲੈ ਕੇ ਆਵਾਂਗੇ। ਬਟਨ ਵਾਲਾ ਕੋਈ ਨਵਾਂ ਲੈ ਆਉਣਾ, ਚੰਗਾ? ਸੈਮਸੰਗ ਦਾ ਲੈ ਆਵਾਂ ਕੰਪਨੀ ਦਾ।
ਬਟਨ ਵਾਲੇ ਦੇ ਮਗਰ ਪਿਆ ਰਿਹਾ ਕਰ, ਬਟਨ ਵਾਲੇ ਦੇ।
ਚੱਲ ਫਿਰ ਟੱਚ ਦਵਾ ਲਈ, ਤੇਰੀ ਮਾਂ ਨੂੰ ਕਹਿ ਪੈਸੇ ਪਾਊਗੀ।
ਮੇਰੀ ਮਾਂ ਦੀ ਕੰਮ ਸੈਲਰੀ ਆਉਂਦੀ ਆ ਜਿਹੜੇ ਮਹੀਨੇ 50,000।
ਸੈਲਰੀ ਹੁੰਦੀ ਆ ਤੇ ਕੋਈ ਪ੍ਰਾਹੁਣੇ ਨੂੰ ਮੋਬਾਈਲ ਨਹੀਂ ਲੈ ਕੇ ਦੇ ਸਕਦੇ ਕੋਈ? ਦਵਾ ਦੇਣਾ ਉਹਨਾਂ ਨੂੰ ਆ। ਮੇਰਾ ਨਹੀਂ ਨਾਂ ਲੈਣਾ, ਤੂੰ ਆਪਦੇ ਨਾਂ ਤੇ ਲੈ ਲਾ, ਤੂੰ ਮੈਨੂੰ ਮੋਬਾਈਲ ਚਾਹੀਦਾ।
ਮੈਂ ਤਾਂ ਕੋਈ ਨਹੀਂ, ਮੈਂ ਸਰੀ ਜਾਂਦਾ, ਮੈਂ ਤਾਂ ਕਹਿੰਦੀ।
ਨਹੀਂ ਯਾਰ, ਪਤਾ ਕੀ ਸ਼ਰਮ ਆਉਂਦੀ ਮੈਨੂੰ ਜਦੋਂ ਮੈਂ ਮੋਬਾਈਲ ਆਹ ਕੱਢ ਲੈਣਾ ਨਾ।
ਤੇ ਤੈਨੂੰ ਕਿਹਨੇ ਕਿਹਾ ਕੱਢਣ ਨੂੰ? ਨਾ ਕੱਢਿਆ ਕਰ, ਨਾ ਕੱਢਿਆ
ਹੈਂ, ਲੈ ਤੇ ਹੁਣ ਫੋਨ ਆਉਂਦਾ ਤੇ ਮੈਂ ਨਾ ਕੱਢਿਆ ਕਰਾਂ?
ਨਾ, ਅਸ ਕਰਦੇ ਹੀ ਨਹੀਂ ਰਿਸ਼ਤੇਦਾਰੀ ਜਾੜ।
ਨਾ ਆਹ ਪਰੇ ਕਰ ਬੋਤਲ ਜੀ।
ਆਹ ਬੋਤਲ ਲਿਆ, ਹੁਣ ਤੇਰੇ ਕੋਲ ਪੈਸੇ ਹੈਗੇ ਤੇ
ਵੀ ਹੁਣ ਆਹ ਗੱਲ ਸੁਣ ਵੀ ਬੋਤਲ ਲਿਆ ਕੇ ਲਿਆਉਣ ਨੂੰ ਤਾਂ ਮੇਰੇ ਕੋਲ ਪੈਸੇ ਆ ਜਾਂਦੇ ਆ, ਹੈਂ, ਤੇ ਮੋਬਾਈਲ ਲਿਆਉਣ ਨੂੰ ਮੇਰੇ ਕੋਲ ਪੈਸੇ ਨਹੀਂ ਹੁੰਦੇ, ਵੀ ਫਿਰ ਇਹ ਮੇਰੇ ਵਾਸਤੇ ਵੀ ਗੱਲ ਮਾੜੀ ਹੈ ਕਿ ਨਹੀਂ?
ਮੋਬਾਈਲ ਲਿਆ ਮੈਂ। ਨਹੀਂ, ਸਹੀ ਆ, ਜਿਹੜਾ ਪੀਣ ਵਾਲਾ ਹੋਊਗਾ ਤਾਂ ਕਹੂਗਾ ਸਹੀ।
ਹੂੰ ਮੈਂ ਤਾਂ ਹੁਣ ਮੈਂ ਤਾਂ ਨਾ ਸੰਦੀਪ ਬਸ ਸਹੁੰ ਪਾ ਦਈਏ, ਜਿਹੜੀ ਆ ਦਾਰੂ ਆ ਅੱਜ ਤੋਂ ਬਾਅਦ ਆਪਾਂ ਪੀਣੀ ਬੰਦ ਕਰ ਦੇਣੀ ਆ।
ਓਹੋ,
ਇਹ ਜਿਹੜੀ ਸਿਹਤ ਦਾ ਵੀ ਨੁਕਸਾਨ ਕਰਦੀ ਹੈ ਤੇ ਮੰਨ ਕੇ ਚੱਲ ਘਰ 'ਚ ਵੀ ਵਾਧਾ ਨਹੀਂ ਪੈਂਦਾ ਪਿਆ, ਹਨਾ? ਠੀਕ ਹੈ, ਦਾਰੂ ਨੇ ਤਾਂ ਜਿਹੜੇ ਆਂਦੇ ਹੁੰਦੇ ਆ ਦਾਰੂ ਘਰ ਪੱਟਦੀ ਆ, ਤੇ ਆਪਾਂ ਕਿਉਂ ਘਰ ਪਟਾਈਏ ਆਪਦਾ?
ਆਪਾਂ ਨਾ ਘਰ ਜਾਣਾ।
ਆਪਾਂ ਯਾ ਆਪਦਾ ਘਰ ਕਿਉਂ ਉਜਾੜੀਏ? ਠੀਕ ਹੈ ਨਾ ਗੱਲ ਬਈ ਦੋਸਤੋ, ਆਪਾਂ ਨੀ ਦਾਰੂ ਦੂਰੂ ਅੱਜ ਤੋਂ ਬਾਅਦ ਪੀਆ ਕਰਨੀ।
ਹਾਂ,
ਨਾਲੇ ਇਹਦੇ ਨਾਲ ਪੈਸੇ ਉਜੜਦੇ ਆ ਮੇਰੇ, ਨਾਲੇ ਘਰ ਦੇ ਵਿੱਚ ਮਕਾਲ ਬਣ ਜਾਂਦੀ ਆ।
ਇਹ ਚਾਹ ਬਣਾਉਂਦਾ ਮਾਰਾ ਕਿਵੇਂ ਲੱਛਣ ਕਰੀ ਜਾਂਦਾ।
ਅੱਛਾ ਨਹੀਂ, ਜੇ ਚਾਹ ਬਣਾ ਲਾ ਹੁਣ ਫਿਰ ਤੂੰ ਆਖੇ ਗੁੱਸਾ ਚੜ੍ਹ ਜੂਗਾ ਮੈਨੂੰ।
ਚਾੜੀ ਜਾ।
ਐ ਨਹੀਂ ਸਰ ਨਾ ਮੁੜ ਕੇ ਫਿਰ ਆਖੇਗੀ।
ਮੈਂ ਨਾ ਬੋਕਰ ਫੇਰ ਕੇ, ਭਾਂਡੇ ਮਾਂਜ ਕੇ, ਕੱਪੜੇ ਧੋ ਕੇ।
ਇਹ ਸਰ ਮੇਰੀ ਸਾਰੀ ਗੱਲ ਇਹ ਆ ਵੀ ਇਹਨੂੰ ਇਹ ਆ ਵੀ ਚਾਹ ਮੈਂ ਬਣਾ ਕੇ ਦੇਵਾਂ ਤੇ ਇਹਨੂੰ ਬਾਟੀ 'ਚ ਪਾ ਕੇ ਫੜਾਵਾਂ ਤੇ ਫਿਰ ਇਹ ਪੀ ਕੇ ਖੁਸ਼ ਹੁੰਦੀ ਆ। ਐਵੇਂ ਗੱਲ ਆ ਹੈਂ?
ਮੈਂ ਖੁਸ਼ ਹੁੰਦੀ ਨੀ, ਪੀਂਦੀ ਨੀ ਮੈਂ ਪੀਂਦੀ।
ਪੀਂਦੀ ਨਹੀਂ। ਗੱਲ ਤਾਂ ਇਹੀ ਹੈ ਵੀ ਜੇ ਤਾਂ ਮੈਂ ਬਣਾ ਕੇ ਬਾਟੀਆਂ 'ਚ ਪਾ ਕੇ ਲਿਆ ਫਿਰ ਤਾਂ ਤੈਨੂੰ ਚਾਹ ਸਵਾਦ ਲੱਗਦੀ ਹੈ। ਜੇ ਤੈਨੂੰ ਕਹਿ ਵੀ ਬਣਾ ਕੇ ਲਿਆ ਤੇ ਫਿਰ ਤੈਨੂੰ ਚਾਹ ਉਹ ਵੀ ਉਹ ਕੰਮ ਭਾਰਾ ਹੋ ਜਾਂਦਾ, ਫਿਰ ਤੇਰਾ ਢਿੱਡ ਦੁਖਣ ਲੱਗ ਜਾਂਦਾ। ਉੱਠ ਖੜੋ ਨਾ, ਇੰਨਾ ਟਾਈਮ ਨਾ ਲਾਇਆ ਕਰ। ਪਹਿਲੇ ਬੋਲ ਆਖੇ ਲੱਗ ਜੇ ਤੇ ਉਹੀ ਹੁੰਦੀ ਹੈ ਘਰ ਵਾਲੀ ਸਹੀ ਸਿਆਣੀ, ਜਿਹੜੀ ਇੰਨੀਆਂ ਮਿੰਨਤਾਂ ਕੱਢੇ ਕੋਈ ਜਨਾਨੀ ਥੋੜ੍ਹਾ ਹੁੰਦੀ। ਮੈਂ ਤਾਂ ਚਾਹ ਮੇਰੀ ਉਹ ਉੱਥੇ ਮੈਂ ਮੰਜੇ ਤੇ ਬਹਿਣਾ ਤੇ ਚਾਹ ਲੈ ਕੇ ਤੇ ਉੱਥੇ ਹਾਜ਼ਰ ਹੋ ਜਾ। 7-8 ਮਿੰਟ 'ਚ ਚਾਹ ਹੋਣੀ ਚਾਹੀਦੀ ਆ। ਆਜੋ ਮਿੱਤਰੋ, ਆਪਾਂ ਬਹਿਨੇ ਇੱਥੇ, ਇੱਥੇ ਬਹਿਣਾ ਮੈਂ, ਲੈ ਕੇ ਆ ਜਾ। ਲੈ ਵੇਖੀ ਰੋਂਦੀ, ਵੇਖੀ ਹੁਣ ਕਿਵੇਂ ਰੋਂਦੀ ਕਿਵੇਂ ਆ। ਲੈ ਲੈ ਲੈ,
ਮੈਨੂੰ ਚਾਹ ਬਣਾਉਣੀ ਬਾਹਲੀ ਔਖੀ ਲੱਗਦੀ। ਮੈਂ ਕੀ ਕਰਾਂ, ਮੈਨੂੰ ਚਾਹ ਬਣਾਉਣੀ ਬਾਹਲੀ ਔਖੀ ਲੱਗਦੀ।
ਤੂੰ ਕਹਿੰਦੀ ਸੀ ਮੈਂ ਪੇਕਿਆਂ ਦੇ ਘਰੇ ਕੰਮ ਹੀ ਬੜਾ ਕਰਦੀ ਹੁੰਦੀ ਆ, ਹੈਂ, ਤੇ ਹੁਣ ਤੂੰ ਕਹਿੰਦੀ ਮੈਨੂੰ ਚਾਹ ਬਣਾਉਣੀ ਔਖੀ ਲੱਗਦੀ ਹੈ, ਕੋਈ ਗੱਲ ਆ?
15 20 15 ਸਾਲ ਹੋ ਗਏ, 18 ਸਾਲ ਹੋ ਗਏ ਤੁਹਾਡੇ ਘਰੇ ਕੰਮ ਕਰੀ ਜਾਂਦੀ ਨੂੰ।
ਹਾਂ
18 ਸਾਲ ਉੱਥੇ, 20 ਸਾਲ ਉੱਥੇ ਕੀਤਾ, 18 ਸਾਲ ਤੁਹਾਡੇ ਘਰੇ ਆ ਕੇ ਕਰੀ ਜਾਂਦੀ ਆ, ਤੇ ਹਜੇ ਤੱਕ ਮੈਂ ਕੰਮ ਹੀ ਕਰੀ ਜਾਵਾਂ।
ਚੱਲ ਚਾਹ ਬਣਾ, ਗੱਲਾਂ ਨਾ ਸੁਣਾ। ਇਹਦਾ ਤਾਂ ਤੇਰਾ ਪਤਾ, ਇਹਦਾ ਪਤਾ ਤਾਂ ਹੁਣ ਲੱਗਦਾ ਨਾ ਵੀ ਤੂੰ ਕਿੰਨੇ ਕੁ ਕੰਮ ਕਰਨ ਵਾਲੀ ਸੀਗੀ, ਹੈਂ?
ਇੱਕ ਗੱਲ ਦੇ ਮਗਰ ਪੈ ਜਾਂਦਾ, ਚਾਹ ਬਣਾ, ਚਾਹ ਬਣਾ। ਨਹੀਂ, ਮੇਰਾ ਕੋਈ ਪਤਾ ਨਹੀਂ ਲੱਗਦਾ ਮੈਂ ਕਿੱਧਰ ਨੂੰ ਘੁੰਮ ਜਾਣਾ। ਆਪਣੇ ਦਿਮਾਗ ਦੀ ਗਰੰਟੀ ਕੋਈ ਨਹੀਂ।
ਚੱਲ ਘੁੰਮਣ ਘਾਮਣ ਦੀ ਨਹੀਂ ਲੋੜ, ਤੂੰ ਚਾਹ ਬਣਾ ਕੇ ਲਿਆ ਤੇ ਮੈਨੂੰ ਪਿਆ। ਮੇਰੇ ਤਾਂ ਸਿਰ ਹੀ ਦੁਖਣ ਲੱਗ ਜੂ, ਫਿਰ ਮੈਨੂੰ ਗੋਲੀ ਖਾਣੀ ਪਊਗੀ।
ਹਿੱਲ ਗਿਆ,
ਆਏ ਹੌਲੇ ਚਾਹ ਲਿਆ ਬਣਾ ਕੇ, ਇੱਥੇ ਸਟੈਂਡ ਚੱਲੀ ਜਾਂਦਾ ਕੈਮਰੇ, ਜਿੰਨੇ ਚਿਰ ਚਾਹ ਨਹੀਂ ਆਉਂਦੀ ਨਾ ਐ ਵਿੱਚ ਹੀ ਚੱਲੀ ਜਾਣਾ ਇਹਨੇ।
ਹਿੱਲ ਗਿਆ ਦਿਮਾਗ ਤਾਂ ਗਰੰਟੀ ਕੋਈ ਨਹੀਂ।
ਐਂ ਹੋਰ ਕੀ ਆ। ਲਿਆ ਚਾਹ, ਚਾਹ ਲਿਆ ਚਾਹ ਜਲਦੀ।
ਉਹ ਸਾਰਿਆਂ ਨੂੰ ਪਤਾ ਹੁੰਦਾ ਵੀ ਜਿੰਨਾ ਚਿਰ ਅਗਲਾ ਬੁੜੀਆਂ ਝਾੜੂ ਪੋਚਾ ਨਾ ਕਰਨ ਤੇ ਓਨਾ ਚਿਰ ਵਿੱਚ ਦੇ ਕੰਮ ਨਹੀਂ ਛਡਾਈਦਾ ਹੁੰਦਾ। ਹਾਂ,
ਐਂ ਕਰ ਨਾ, ਤੈਨੂੰ ਮੈਂ ਵੱਲ ਦੱਸ ਦੇਣਾ, ਤੂੰ ਇੱਥੇ ਚਾਹ ਧਰ ਕੇ ਨਾ ਉੱਤੇ ਗੈਸ ਤੇ, ਇੱਥੇ ਮੁੜ ਕੋਲੇ ਝਾੜੂ ਕੱਢ ਲਈ, ਨਾਲੇ ਚਾਹ ਉਬਲਦੇ ਉਬਲਦੇ ਨੂੰ ਝਾੜੂ ਨਿਕਲ ਜਾਣਾ।
ਮੈਂ ਨੀ ਵੱਲ ਸਿੱਖਦੀ ਮੈਨੂੰ। ਰੇਤਾ ਪੈਂਦਾ ਵੇ ਅਮਲ ਗਿਆ, ਇੱਕ ਗੱਲ ਦੇ ਮਗਰ ਪੈ ਗਿਆ, ਚਾਹ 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 ਹੀ ਕਰੀ ਜਾਂਦਾ।
ਓਹੋ ਕੀ ਯਾਰ, ਤੂੰ ਤਾਂ ਮੇਰਾ ਤਾਂ ਸੱਚੀ ਜੀਣਾ ਹੀ ਦੁੱਭਰ ਕਰ ਛੱਡਿਆ।
ਭੜਾਸ ਕੱਢਦਾ ਵੀਡੀਓ ਦੇ ਨਾਮ ਤੇ, ਆ ਵੀਡੀਓ ਦੇ ਨਾਮ ਤੇ ਭੜਾਸ ਕੱਢਦਾ।
ਪੜਾਸ ਕਰਦੇ ਹੈਂ, ਹੋਰ ਕੋਈ ਤਰੀਕਾ ਹੀ ਨਹੀਂ ਗਾ ਫਿਰ, ਐਂ ਦਿਲ ਦੀਆਂ ਗੱਲਾਂ ਕੱਢਣੀਆਂ ਪੈਂਦੀਆਂ ਬਾਹਰ।
ਹੁਣ ਤਾਂ ਡਰਦਾ ਬੋਲਦਾ।
ਡਰਦਾ ਕਿਉਂ ਨਹੀਂ ਬੋਲਦਾ? ਦੱਸਾਂ ਤੈਨੂੰ ਨਹੀਂ ਦੱਸਾਂ? ਹੂੰ ਦੱਸਾਂ ਦੱਸਾਂ ਦੱਸਾਂ, ਬੋਲ, ਮੰਗ ਸੌਰੀ ਵੀਡੀਓ 'ਚ।
ਸਾਰੇ
ਹਾਸੇ ਹਾਸੇ ਜੀ ਚੁੰਡੀ ਵੱਢ ਦੇਣੀ ਜ਼ੋਰ ਦੀ।
ਸੌਰੀ ਮੰਗੀ ਆ, ਆਇਆ ਨਾ ਆਖੀ ਵੀ ਕਿਤੇ ਡਰ ਗਈ।